ਆ ਤੁਸੀਂ ਡਿਸਕ੍ਰਿਪਸ਼ਨ ਉੱਪਰ ਪੜ੍ਹ ਹੀ ਲਿਆ ਹੋਣਾ ਜਵਾਬ। ਆ ਮੈਂ ਥੋੜੀ ਦੇਰ ਪਹਿਲਾਂ ਵੀ ਲਾਈਵ ਹੋਇਆ ਸੀ, ਉਹ ਲਾਈਵ ਹੀ ਬੰਦ ਹੋ ਗਿਆ, ਚੱਲਦਾ ਚੱਲਦਾ ਹੀ ਕੱਟਿਆ ਗਿਆ ਵਿੱਚੋਂ ਹੀ ਲਾਈਵ। ਦੇਖੋ ਬਾਈ, ਇੱਕ ਬੰਦੇ ਨੂੰ ਜਵਾਬ ਦੇਣ ਲਈ ਮੈਂ ਲਾਈਵ ਪਾ ਰਿਹਾ ਵਾਂ। ਦੇਖੋ, ਇੱਕ ਵੀਡੀਓ ਪਾਈ ਸੀਗੀ ਮੈਂ ਆਪਣੇ ਡੇਢ ਕੁ ਮਹੀਨਾ ਪਹਿਲਾਂ ਇਬਾਦਤ ਕੌਰ ਬੱਚੀ ਦੀ ਹੈਲਪ ਵਾਸਤੇ, ਠੀਕ ਨਹੀਂ? ਮੈਂ ਵੀਡੀਓ ਪਾਈ, ਚਲੋ ਮੇਰੇ ਕਜ਼ਨ ਨੇ, ਹੋਰ ਆਪਣੇ ਮੇਰੇ ਕਜ਼ਨ ਹੋ ਗਏ, ਮੇਰੇ ਬ੍ਰਦਰ ਹੋ ਗਿਆ, ਉਹਨਾਂ ਨੇ ਮਿਲ ਕੇ ਤਿੰਨ ਚਾਰ ਜਾਣਿਆਂ ਨੇ ਜਿੰਨੀ ਸੇਵਾ ਹੋ ਸਕੀ, ਤਿੰਨ ਕੁ ਚਾਰ ਜਾਣਿਆਂ ਨੇ ਭੇਜਤੀ। ਮੇਰੇ ਕਜ਼ਨ ਹੀ ਨੇ ਉਹ, ਤਿੰਨ ਜਾਂ ਚਾਰ ਜਾਣਿਆਂ ਨੇ ਸੇਵਾ ਜਿੰਨੀ ਕੁ ਹੋ ਸਕੀ ਭੇਜਤੀ ਮੇਰੇ ਕਜ਼ਨਾਂ ਨੇ, ਠੀਕ ਨਹੀਂ? ਕਜ਼ਨ ਦੀ ਸੇਵਾ ਹੋ ਗਈ ਤੇ ਸੰਗਤ ਦੀ ਸੇਵਾ, ਇਹ ਫਰਕ ਹੁੰਦਾ ਬਾਈ। ਜੇ ਆਪਾਂ ਕਿਸੇ ਰਿਸ਼ਤੇਦਾਰ ਤੋਂ ਪੈਸੇ ਮੰਗਦੇ ਆ, ਉਹ ਰਿਸ਼ਤੇਦਾਰ ਸਾਡਾ ਆਪਣਾ ਹੋਵੇ, ਅਸੀਂ ਦਈਏ ਡਿਟੇਲ ਨਾ ਦਈਏ, ਉਹ ਸਾਡੇ ਤੇ ਹੁੰਦਾ ਵਾ। ਜਿਹੜਾ ਸੰਗਤ ਦਾ ਪੈਸਾ ਹੁੰਦਾ, ਉਹ ਮੈਂ ਤੁਹਾਨੂੰ ਫਰਕ ਦੱਸੂਗਾ ਹੁਣ, ਜਿਹੜੇ ਮੇਰੇ ਤੇ ਇਲਜ਼ਾਮ ਲਾ ਰਹੇ ਨੇ ਹੁਣ। ਦੇਖੋ, ਮੈਂ ਇੱਕ ਵੀਡੀਓ ਪਾਈ ਸੀ ਕੱਲ ਵੀ, ਸਪਸ਼ਟੀਕਰਨ ਦਿੱਤਾ ਸੀਗਾ ਇੱਕ। ਮੈਂ ਨਾ ਜਦੋਂ ਪੈਸੇ ਆ ਗਏ ਸੀਗੇ ਮੇਰੇ ਕੋਲ, ਮੇਰੇ ਪੰਦਰਾਂ ਵੀਹ ਦਿਨ ਮਹੀਨਾ ਕੁ ਪਹਿਲਾਂ ਮੇਰੇ ਕੋਲ ਪੈਸੇ ਜਦ ਪੂਰੇ ਆ ਗਏ, ਮੇਰੇ ਕਜ਼ਨਾਂ ਨੇ ਭੇਜਤੇ, ਮੇਰੇ ਬ੍ਰਦਰ ਜਿਹੜੇ ਨੇ ਉਹਨਾਂ ਨੇ ਭੇਜਤੇ, ਸਾਰਿਆਂ ਨੇ ਪੈਸੇ, ਤਿੰਨ ਚਾਰ ਜਣਿਆਂ ਨੇ ਪੈਸੇ ਭੇਜਤੇ, ਮੇਰੀ ਇੱਕ ਭੈਣ ਆ ਉਹਨੇ ਭੇਜਤੇ ਪੈਸੇ ਮੈਨੂੰ। ਮੈਂ ਜਦੋਂ ਪੈਸੇ ਸਾਰੇ ਇਕੱਠੇ ਹੋ ਗਏ ਤੇ ਮੈਂ ਫੋਨ ਕਰਤਾ ਆਪਣੇ ਇਬਾਦਤ ਕੌਰ ਬੱਚੀ ਦੇ ਫਾਦਰ ਨੂੰ। ਹਾਲਾਂਕਿ ਇਹਦੀ ਰਿਕਾਰਡਿੰਗ ਉਹਨਾਂ ਦੇ ਫਾਦਰ ਕੋਲ ਪਈ ਵੀ ਆ, ਠੀਕ ਨਹੀਂ? ਜੇ ਕਿਸੇ ਨੂੰ ਚਾਹੀਦੀ ਹੋਈ ਉਹ ਵੀ ਮੰਗਾ ਲਾਂਗੇ, ਪਰ ਮੈਂ ਚਾਹੁੰਦਾ ਨਹੀਂ ਗਾ ਇਹ ਚੀਜ਼ ਕਰਨੀ। ਮੈਂ ਉਹਨਾਂ ਨੂੰ ਫੋਨ ਕੀਤਾ ਕਿ ਬਾਈ ਜੀ ਅੱਜ ਮੈਂ ਮੋਗੇ ਆ ਰਿਹਾ ਸਪੈਸ਼ਲ ਤੁਹਾਡੇ ਕੋਲ, ਤੇ ਚਾਹ ਪਾਣੀ ਤੁਹਾਡੇ ਕੋਲੇ ਆਪਣੇ ਆ ਕੇ ਪੀਵਾਂਗੇ ਅਸੀਂ। ਤੇ ਉਹ ਮੈਨੂੰ ਕਹਿੰਦੇ ਕਹਿੰਦੇ ਰਣਜੋਤ ਭਾਜੀ ਤੁਸੀਂ ਮੋਸਟ welcome, ਜਦ ਮਰਜ਼ੀ ਆਓ, ਪਰ ਅੱਜ ਨਾ ਆਇਓ, ਮੈਂ ਜਦੋਂ ਤੁਹਾਨੂੰ ਫੋਨ ਕਰੂੰਗਾ ਤੁਸੀਂ ਮੋਗੇ ਉਸ ਵੇਲੇ ਸੇਵਾ ਦੇਣ ਆਇਓ। ਚਲੋ ਮੈਂ ਕਿਹਾ ਠੀਕ ਆ ਬਾਈ ਜੀ, ਕੋਈ ਨਹੀਂ, ਤੁਹਾਡੇ ਫੋਨ ਦੀ ਮੈਂ ਵੇਟ ਕਰੂੰਗਾ। ਮੇਰੇ ਕੋਲ ਤੁਹਾਡੀ ਸੇਵਾ ਜਿਹੜੀ ਅਸੀਂ ਮੰਗਾਈ ਆ, ਅਸੀਂ ਮੈਂ ਅਸੀਂ ਭਰਾਵਾਂ ਨੇ ਇਕੱਠੀ ਕੀਤੀ ਆ, ਮੈਂ ਤੇ ਮੇਰੇ ਬ੍ਰਦਰ ਤੇ ਕਜ਼ਨ ਨੇ ਇਕੱਠੀ ਕੀਤੀ ਆ, ਤਿੰਨ ਚਾਰ ਜਣਿਆਂ ਨੇ ਅਸੀਂ। ਉਹ ਜਦੋਂ ਤੁਸੀਂ ਮੈਨੂੰ ਫੋਨ ਕਰੋਗੇ ਮੈਂ ਘੰਟੇ 'ਚ ਤੁਹਾਡੇ ਕੋਲ ਪਹੁੰਚਦੀ ਕਰ ਦੂੰਗਾ, ਚਾਹੇ ਮੈਂ ਆਵਾਂ ਚਾਹੇ ਨਾ ਆਵਾਂ। ਉਹਨਾਂ ਨੇ ਮੈਨੂੰ ਇਹ ਵੀ ਕਿਹਾ ਕਿ ਗੂਗਲ ਪੇ ਜਾਂ ਬੈਂਕ ਅਕਾਊਂਟ 'ਚ ਨਾ ਪਾਇਓ, ਠੀਕ ਨਹੀਂ? ਤੇ ਪਰਸੋਂ ਮੈਨੂੰ ਉਹਨਾਂ ਦਾ ਫੋਨ ਆਉਂਦਾ ਵਾ ਇੱਕ, ਉਹ ਕਹਿੰਦੇ ਕਹਿੰਦੇ ਯਾਰ ਰਣਜੋਤ ਤੁਹਾਡਾ ਨਾਮ ਲੈ ਕੇ ਮੈਨੂੰ ਪੰਜਾਬ ਦੇ ਦੋ ਨੰਬਰਾਂ ਤੋਂ ਕਾਲ ਆਈ ਸੀਗੀ, ਅਲੱਗ-ਅਲੱਗ ਨੰਬਰਾਂ ਤੋਂ, ਦੋ ਪੰਜਾਬ ਦੇ ਨੰਬਰਾਂ ਤੋਂ, ਕਿ ਭਾਈ ਰਣਜੋਤ ਨੇ ਪੈਸੇ ਇਕੱਠੇ ਕੀਤੇ ਆ ਤੇ ਜੀ ਆਪਣੇ ਪੈਸੇ ਇਕੱਠੇ ਕੀਤੇ ਆਪਣੇ ਬੱਚੀ ਦੇ, ਤੁਹਾਨੂੰ ਦੇ ਕੇ ਨਹੀਂ ਗਿਆ। ਉਹ ਭਾਜੀ ਕਹਿੰਦੇ ਕਹਿੰਦੇ ਮੈਂ ਉਸ ਬੰਦੇ ਨੂੰ ਇਹੀ ਗੱਲ ਕਹੀ ਕਿ ਭਾਈ ਮੈਨੂੰ ਦੋ ਵਾਰ ਫੋਨ ਆਇਆ ਸੀ ਰਣਜੋਤ ਦਾ ਕਿ ਭਾਜੀ ਮੈਂ ਸੇਵਾ ਦੇਣ ਆਉਣੀ ਆ, ਅਸੀਂ ਭਰਾਵਾਂ ਨੇ ਇਕੱਠੀ ਕੀਤੀ ਆ, ਜਿਹੜੇ ਮੇਰੇ ਕਜ਼ਨ ਨੇ ਜਾਂ ਮੇਰੇ ਬ੍ਰਦਰ ਆ ਜਾਂ ਮੇਰੀ ਭੈਣ ਆ, ਉਹਨਾਂ ਨੇ ਇਕੱਠੇ ਕੀਤੇ ਆ, ਅਸੀਂ ਤਿੰਨ ਚਾਰ ਜਾਣਿਆਂ ਨੇ ਇਕੱਠੇ, ਤਿੰਨ ਚਾਰ ਜਾਣਿਆਂ ਤੋਂ ਇਕੱਠੇ ਕੀਤੇ ਆਪਣੇ।
ਤੇ ਮੈਨੂੰ ਫੋਨ ਜ਼ਰੂਰ ਆਇਆ ਦੋ ਤਿੰਨ ਵਾਰ, ਤੇ ਮੈਂ ਹੀ ਉਹਨੂੰ ਮਨਾ ਕੀਤਾ ਕਿ ਰਣਜੋਧ ਨੂੰ ਹਜੇ ਨਾ ਆਈ, ਜਦੋਂ ਮੈਂ ਫੋਨ ਕਰੂੰਗਾ ਮੋਗੇ ਉਸ ਵੇਲੇ ਮੈਨੂੰ ਘਰੇ ਫੋਨ, ਘਰੇ ਆ ਜਾਇਓ, ਚਾਹੇ ਹਸਪੀਟਲ ਆ ਜਾਇਓ, ਚਾਹੇ ਚੰਡੀਗੜ੍ਹ, ਜਿੱਥੇ ਵੀ ਹੋਊਗਾ ਮੈਂ ਉੱਥੇ ਫੜਾ ਜਿਓ। ਹਾਲਾਂਕਿ ਮੈਨੂੰ ਭਾਜੀ ਨੇ ਇਹ ਵੀ ਕਿਹਾ ਕਿ ਜਲੰਧਰੋਂ ਵੀ ਕਹਿੰਦੇ ਰਣਜੋਧ ਤੇਰਾ ਨਾਮ ਲੈ ਕੇ ਕਿਸੇ ਬ੍ਰਦਰ ਨੇ ਫੋਨ ਕੀਤਾ ਸੀ ਕਿ ਹਾਂਜੀ ਰਣਜੋਧ ਨੇ ਇੱਕ ਵੀਡੀਓ ਪਾਈ ਸੀ, ਅਸੀਂ ਉਹ ਵੀਡੀਓ ਦੇਖ ਕੇ ਤੁਹਾਨੂੰ ਸੇਵਾ ਦੇਣ ਆਉਣਾ, ਜਲੰਧਰ ਦੇ ਬੰਦਿਆਂ ਨੇ ਮੁੰਡਿਆਂ ਨੇ ਇਕੱਠੀ ਕੀਤੀ ਆ। ਤੇ ਉਹ ਕਹਿੰਦੇ ਮੈਂ ਉਹਨੂੰ ਵੀ ਮਨਾ ਕੀਤਾ ਕਿ ਭਾਈ ਅਸੀਂ ਰਣਜੋਧ ਨੂੰ ਵੀ ਮਨਾ ਕਰ ਚੁੱਕੇ ਹਾਂ, ਹੋਰ ਵੀ ਕਈ ਬੰਦਿਆਂ ਦੇ ਫੋਨ ਆਏ ਨੇ, ਅਸੀਂ ਉਹਨੂੰ ਸਭ ਨੂੰ ਮਨਾ ਕੀਤਾ ਕਿ ਹਜੇ ਨਾ ਦੇਣ ਆਇਓ ਸੇਵਾ, ਜਦੋਂ ਅਸੀਂ ਫੋਨ ਕਰਾਂਗੇ ਉਦੋਂ ਹੀ ਆਇਓ। ਚਲੋ ਆਹ ਬੰਦੇ ਨੇ ਫਿਰ ਰਿਕਾਰਡ ਦੇਖੋ, ਨੂੰ ਮੈਂ ਇੱਕ ਗੱਲ ਕਹੀ ਭਾਜੀ ਨੂੰ ਕਿ ਭਾਜੀ ਜੇ ਨੰਬਰ, ਉਹ ਕਹਿੰਦੇ ਨੰਬਰ ਦੋਨੇ punjab ਦੇ ਸੀ, ਡਾਇਰੈਕਟ ਕਾਲ ਆਈ ਸੀ ਮੈਨੂੰ। ਮੈਂ ਕਿਹਾ ਭਾਜੀ ਪਹਿਲੀ ਗੱਲ ਤਾਂ ਇਹ ਹੈ ਕਿ punjab ਚੋਂ ਤਾਂ ਮੈਂ ਸੇਵਾ ਹੀ ਨਹੀਂ ਲਈ ਕਿਸੇ ਤੋਂ, ਸੇਵਾ ਹੀ ਮੇਰੇ ਬ੍ਰਦਰ ਤੇ ਕਜ਼ਨ ਨੇ ਸਾਰੀ ਬਾਹਰੋਂ ਭੇਜੀ ਆ। ਸੇਵਾ ਤਾਂ punjab 'ਚ ਜਿਹੜੀ ਮੇਰੀ ਕੋਲ ਪਈ ਆ, ਮੈਂ ਆਪਣੇ ਕੋਲ ਜਿਹੜੀ ਦੇਣੀ ਆ ਉਹ ਦੇਣੀ ਆ, ਬਾਕੀ ਹੋਰ ਤਾਂ ਮੈਂ ਕਿਸੇ ਤੋਂ ਲਈ ਹੋਈ ਨਹੀਂ। ਉਹ ਭਾਜੀ ਨੇ ਦੁਬਾਰਾ ਉਹਨਾਂ ਨੰਬਰਾਂ ਤੇ ਕਾਲ ਵੀ ਕੀਤੀ, ਉਹ ਨੰਬਰ ਬੰਦ ਜਾ ਰਹੇ ਦੋਨੇ ਹੀ ਹੁਣ। ਦੇਖੋ ਮੇਰੀ ਛਵੀ ਖਰਾਬ ਕਰਨ ਦੀ ਕੋਸ਼ਿਸ਼, ਜੇ ਕਿਤੇ ਉਹ ਹੁੰਦੇ ਮੈਂ ਗਲਤ ਹੁੰਦਾ, ਉਹਨਾਂ ਨੇ ਉਦੋਂ ਦੀ ਤਿੰਨ ਦਿਨ ਦੀ ਰਿਕਾਰਡਿੰਗ ਕਿਉਂ ਨਹੀਂ ਪਾਈ ਫਿਰ ਭਾਜੀ ਵਾਲੀ? ਭਾਜੀ ਵਾਲੀ ਰਿਕਾਰਡਿੰਗ ਤਾਂ ਕੀਤੀ ਹੋਣੀ ਆ ਨਾ ਉਹਨਾਂ ਨੇ ਕਿ ਹਾਂ ਰਣਜੋਧ ਨੇ ਇਕੱਠੇ ਕੀਤੇ ਜਾਂ ਕਿਵੇਂ ਫੋਨ ਕੀਤਾ ਕਿ ਨਹੀਂ ਕੀਤਾ। ਫਿਰ ਇੱਥੋਂ ਹੀ ਸੱਚ ਪਤਾ ਲੱਗ ਗਿਆ ਮੇਰਾ ਕਿ ਮੈਂ ਸੱਚਾ ਵਾਂ, ਠੀਕ ਨਹੀਂ? ਪਹਿਲੀ ਗੱਲ। ਦੂਜੀ ਗੱਲ, ਇੱਕ ਬੰਦਾ ਆਪਣੇ ਹੁਣ ਲਾਈਵ ਪਾ ਰਿਹਾ, ਉਹਨੇ ਵੀਡੀਓ ਨਹੀਂ ਦੇਖਦੇ। ਇੱਕ ਤਾਂ ਯਾਰ ਮੈਂ ਵੀਡੀਓ ਪਾ ਕੇ ਹੀ ਰਿਹਾ ਵਾਂ, ਉਹਦਾ ਕੁਛ ਹੋਰੇ ਕੱਢ ਕੇ ਰੱਖਤਾ। ਮਤਲਬ ਦੇਖੋ ਅਸੀਂ ਤਿੰਨ ਚਾਰ ਭਰਾਵਾਂ ਨੇ ਜੇ ਪੈਸੇ, ਮੇਰੇ ਕਜ਼ਨ ਆ, ਮੇਰੀ ਭੈਣ ਆ, ਜੇ ਉਹਨਾਂ ਨੇ ਇਕੱਠੇ ਕਰਕੇ ਤਿੰਨ ਚਾਰ ਜਣਿਆਂ ਨੇ ਇਕੱਠੇ ਕਰ ਲਏ, ਉਹ ਸੰਗਤ ਦਾ ਪੈਸਾ ਨਹੀਂ ਹੈਗਾ, ਉਹ ਭਰਾਵਾਂ ਦਾ, ਸਾਡੇ ਰਿਸ਼ਤੇਦਾਰਾਂ ਦਾ ਪੈਸਾ ਵਾ, ਠੀਕ ਨੀ? ਸੰਗਤ ਦਾ ਪੈਸਾ ਤੇ ਭਰਾਵਾਂ ਭੈਣਾਂ ਦਾ ਪੈਸਾ ਉਹ ਅਲੱਗ ਹੁੰਦੇ ਦੋਨੇ ਚੀਜ਼ਾਂ। ਹੁਣ ਇਹ ਕਹਿ ਰਹੇ ਨੇ, ਕਹਿੰਦੇ ਯਾਰ ਤੂੰ ਹਿਸਾਬ, ਮੈਂ ਹਿਸਾਬ ਦੇਣ ਨੂੰ ਤਿਆਰ ਆ, ਮੈਂ ਕਿਹੜਾ ਕਹਿੰਦਾ ਨਹੀਂ ਦੇਣਾ, ਚਲੋ ਦੇ ਦਾਂਗੇ, ਚਲੋ ਆਜੋ ਜਿੱਥੇ ਆਉਣਾ। ਪਰ ਜੇ ਉਹਦੇ ਵਿੱਚ ਕੁਛ ਵੀ ਨਾ ਨਿਕਲੀ ਗੜਬੜ, ਫਿਰ ਕੀ ਕਰੋਗੇ? ਫਿਰ ਲਾਈਵ 'ਚ ਮਾਫੀ ਮੰਗੋਗੇ? ਕਿੰਨੀ ਵਾਰ ਅੱਗੇ ਥੁੱਕ ਕੇ ਚੱਟ ਕੇ ਗਏ ਹੋ, ਪਹਿਲਾਂ ਤਾਂ ਇਹ ਦੱਸੋ, ਚੈਲੰਜ ਦੇ ਕੇ ਬੋਲੋ। ਫਿਰ ਲਾਈਵ 'ਚ ਮਾਫੀ ਮੰਗੋਗੇ ਉੱਥੇ ਖੜ ਕੇ? ਜੇ ਇੱਕ ਵੀ ਇੱਧਰ ਉੱਧਰ ਨਾ ਹੋਇਆ ਕੰਮ, ਫਿਰ ਮੈਂ ਰਿਕਾਰਡਿੰਗ ਵੀ ਮੰਗਾ ਦੂੰ ਭਾਜੀ ਤੋਂ, ਜਿਹੜੀ ਮੇਰੀ ਉਹਨਾਂ ਨਾਲ ਮਹੀਨਾ ਪਹਿਲਾਂ ਉਹਨਾਂ ਨੇ ਰਿਕਾਰਡਿੰਗ ਕਰ ਲਈ ਸੀ। ਉਹ ਹਰੇਕ ਕਾਲ ਦੀ ਰਿਕਾਰਡਿੰਗ ਕਰਦੇ ਆ, ਇਸ ਕਰਕੇ ਹੀ ਮੇਰੀ ਤਿੰਨ ਵਾਰ ਗੱਲ ਹੋਈ ਆ ਆਪਣੇ ਇਬਾਦਤ ਦੇ ਪਿਤਾ ਦੇ ਨਾਲ ਕਿ ਉਹ ਕਹਿੰਦੇ ਹਜੇ ਨਾ ਆਇਓ, ਹਜੇ ਨਾ ਆਇਓ, ਜਦੋਂ ਫੋਨ ਕਰਾਂਗੇ ਉਦੋਂ ਹੀ ਆਇਓ, ਠੀਕ ਨਹੀਂ? ਪਹਿਲੀ ਗੱਲ। ਦੂਜੀ ਗੱਲ, ਹੁਣ ਮੈਨੂੰ ਕਹਿੰਦੇ ਪਏ ਨੇ ਯਾਰ ਤੂੰ ਕੌਣ ਹੁੰਦਾ ਲੱਖੇ ਭਾਨੇ ਤੋਂ ਹਿਸਾਬ ਪੁੱਛਣ ਵਾਲਾ। ਪਹਿਲਾਂ ਮੈਂ ਭਾਨੇ ਤੇ ਹੀ ਆ ਜਾਂਦਾ। ਮੈਂ ਭਾਨੇ ਤੋਂ ਹਿਸਾਬ ਜਿਹੜਾ ਉਹਨੇ ਮੰਗਿਆ ਵਾ, ਮੈਂ ਭਾਨੇ ਤੋਂ ਜਿਹੜਾ ਹਿਸਾਬ ਮੰਗਿਆ ਸੀ ਉਹਦੇ ਭਰਾਵਾਂ ਵਾਲਾ, ਉਹਦੇ ਯਾਰਾਂ ਦੋਸਤਾਂ ਵਾਲਾ ਨਹੀਂ ਮੰਗਿਆ, ਮੈਂ ਏਜੰਟਾਂ ਵਾਲਾ ਹਿਸਾਬ ਮੰਗਿਆ ਸੀ ਜਿਹੜਾ ਉਹ ਪੈਸੇ ਵਾਪਸ ਕਰਾਉਂਦਾ ਸੀ। ਫਰਕ ਹੈ ਇਸ ਚੀਜ਼ ਦੇ ਵਿੱਚ, ਠੀਕ ਆ? ਮੈਂ ਉਹਦਾ ਹਿਸਾਬ ਮੰਗਿਆ ਕਿ ਜਿਹੜਾ ਉਹ ਏਜੰਟਾਂ ਤੋਂ ਪੈਸੇ ਵਾਪਸ ਕਰਾਏ ਉਹਦਾ ਹਿਸਾਬ ਮੰਗਿਆ, ਨਾ ਕਿ ਮੈਂ ਉਹਦੇ ਯਾਰਾਂ ਦੋਸਤਾਂ ਦਾ ਜਾਂ ਰਿਸ਼ਤੇਦਾਰਾਂ ਦਾ ਪੈਸੇ ਦਾ ਹਿਸਾਬ ਮੰਗਿਆ। ਫਰਕ ਆ, ਦਿਖਾ ਦਿਓ ਮੇਰੀ ਵੀਡੀਓ। ਦੂਜੀ, ਲੱਖੇ ਤੇ ਮੈਂ ਜਿਹੜੇ ਇਲਜ਼ਾਮ ਲਾਏ ਨੇ ਚੈੱਕ ਕਰ ਲਿਓ, ਵੀਡੀਓ ਪਈ ਆ। ਤੀਜੀ, ਹੁਣ ਜੇ ਇਹੀ ਗੱਲ ਆ ਤਾਂ ਫਿਰ ਤੁਸੀਂ ਇਹ ਦੱਸੋ ਫਿਰ ਮੈਨੂੰ ਕਿ ਭਾਈ ਮੈਂ ਆਪਣੇ ਰਿਸ਼ਤੇਦਾਰਾਂ ਦੇ ਪੈਸੇ ਦਾ ਹਿਸਾਬ ਦੇਣ ਨੂੰ ਤੁਹਾਨੂੰ ਤਿਆਰ ਆ। ਅੰਮ੍ਰਿਤਪਾਲ ਦੇ ਖਾਤੇ ਦੇ ਵਿੱਚ ਹਜ਼ਾਰ ਰੁਪਈਆ ਸੀ ਤੇ ਲੱਖਾਂ ਰੁਪਈਆ ਕਿਵੇਂ ਖਰਚ ਹੋ ਗਿਆ ਫਿਰ ਆਪਣੇ ਦੱਸ ਦਿਓ ਫਿਰ ਉੱਥੇ ਆਪਣੇ।
khdoor sahib? ਮੈਨੂੰ ਦੱਸ ਦਿਓ ਕਿਵੇਂ ਖਰਚ ਹੋਇਆ। ਖਾਤੇ ਦੇ ਵਿੱਚ ਹਜ਼ਾਰ ਰੁਪਈਆ ਹੋਵੇ ਬੰਦੇ ਦੇ, ਕਿ ਲੱਖਾਂ ਰੁਪਈਆ ਕਿਵੇਂ ਖਰਚ ਹੋਇਆ khdoor sahib ਇਲੈਕਸ਼ਨਾਂ ਦੇ ਵਿੱਚ? ਫਿਰ ਇਹ ਵੀ ਜਵਾਬ ਦਿਵੋ, ਇਹ ਕਿਉਂ ਨਹੀਂ ਜਵਾਬ ਦਿੰਦੇ ਤੁਸੀਂ? ਠੀਕ ਨਹੀਂ? ਆਜੋ ਆਜੋ romi ਬਾਈ ਆਜੋ। ਅਸੀਂ ਐਨ ਮੈਂ ਇੱਕ ਇੱਕ ਚੀਜ਼ ਦਾ ਰੱਖਾਂਗੇ ਪ੍ਰੂਫ, ਪ੍ਰੂਫ ਰੱਖਾਂਗੇ। ਸਾਡੇ ਤੇ ਇਲਜ਼ਾਮ ਲਾਉਣ ਤੋਂ ਪਹਿਲਾਂ ਨਾ ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਲਿਓ, ਠੀਕ ਨਹੀਂ? ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਲਿਓ। ਜਿਹੜੇ ਸਾਡੇ ਤੇ ਇਲਜ਼ਾਮ ਲਾਉਂਦੇ ਨੇ, ਪਹਿਲਾਂ ਉਹ ਦੱਸੋ ਕਿ ਸੰਗਤ ਦਾ ਜਿਹੜਾ ਉੱਥੇ ਆਪਣੇ ਲੱਖਾਂ ਰੁਪਈਆ ਖਰਚ ਹੋਇਆ ਇਲੈਕਸ਼ਨ ਦਾ, ਉਹਦਾ ਹਿਸਾਬ ਕੌਣ ਦਊਗਾ? ਮੈਂ ਆਪਣੇ ਰਿਸ਼ਤੇਦਾਰਾਂ ਦੇ, ਦੇਖੋ ਰਿਸ਼ਤੇਦਾਰਾਂ ਦੇ ਜਿਹੜੇ ਪੈਸੇ ਮੈਨੂੰ ਕਜ਼ਨਾਂ ਦੇ ਆਏ, ਮੈਂ ਦੇਣ ਨੂੰ ਤਿਆਰ ਹਾਂ, ਦੇਣ ਨੂੰ ਤਿਆਰ ਹਾਂ। ਮੈਨੂੰ ਸੰਗਤ ਨੇ ਨਹੀਂ ਭੇਜਿਆ ਪੈਸਾ ਭੇਜਿਆ, ਮੇਰੇ ਯਾਰਾਂ ਦੋਸਤਾਂ ਨੇ ਵੀ ਨਹੀਂ ਭੇਜਿਆ, ਮੇਰੇ ਕਜ਼ਨ ਨੇ, ਮੇਰੇ ਬ੍ਰਦਰ ਨੇ, ਮੇਰੀ ਭੈਣ ਨੇ ਮੇਰੇ ਪੈਸੇ ਭੇਜੇ ਆ। ਹੋਰ ਦੱਸੋ, ਸਾਬਤ ਕਰ ਕਿਸੇ ਸੰਗਤ ਨੇ ਮੈਨੂੰ ਪੈਸਾ ਦਿੱਤਾ ਤਾਂ ਸਾਬਤ ਕਰ ਦਿਓ। ਮੈਂ ਆਪਣੇ ਭਰਾਵਾਂ ਭੈਣਾਂ ਦੇ ਪੈਸੇ ਕਿਉਂ ਜਨਤਕ ਕਰਾਂ? ਪਹਿਲਾਂ ਤਾਂ ਇਹ ਦੱਸੋ, ਇਹ ਦੱਸ ਦਿਓ ਭਾਈ, ਠੀਕ ਨਹੀਂ? ਮੈਂ ਭਾਨੇ ਤੇ ਇਲਜ਼ਾਮ ਲਾਏ, ਮੈਂ ਏਜੰਟਾਂ ਵਾਲੇ ਪੈਸੇ ਨੂੰ ਲੈ ਕੇ ਇਲਜ਼ਾਮ ਲਾਏ ਸੀ, ਨਾ ਕਿ ਉਹਦੇ ਭੈਣਾਂ ਭਰਾਵਾਂ ਵਾਲੇ ਪੈਸੇ ਦੇ ਇਲਜ਼ਾਮ ਲਾਏ ਸੀ। ਚੈੱਕ ਕਰ ਲਿਓ ਵੀਡੀਓ ਸਾਰੀਆਂ। ਲੱਖੇ ਤੇ ਜਿਹੜੇ ਇਲਜ਼ਾਮ ਲਾਏ ਮੈਂ ਗੱਡੀਆਂ ਤੇ, ਉਹ ਚੈੱਕ ਕਰ ਲਿਓ ਕਿਹੜੇ ਕੀ ਇਲਜ਼ਾਮ ਲਾਏ ਆ। ਹੁਣ ਅੰਮ੍ਰਿਤਪਾਲ ਤੇ ਵੀ ਜਿਹੜੇ ਅਸੀਂ ਇਲਜ਼ਾਮ ਲਾਏ ਨੇ, ਚੈੱਕ ਕਰ ਲਿਓ। ਹਜ਼ਾਰ ਰੁਪਈਆ ਖਾਤੇ 'ਚ ਸੀ ਉਹਦੇ, ਤੇ ਲੱਖਾਂ ਰੁਪਈਆ ਫਿਰ ਕਿਵੇਂ ਖਰਚ ਹੋ ਗਿਆ ਉੱਥੇ ਦੱਸ ਦਿਓ। ਹੁਣ ਕੋਰਟ 'ਚ ਲੱਗਿਆ ਹੋਇਆ, ਕੋਈ ਨਹੀਂ, ਕੋਰਟ 'ਚ ਕੇਸ ਲੱਗ ਗਿਆ, ਲੱਗ ਜੂ ਸਾਰਾ ਕੁਝ ਡਿਟੇਲ ਪਤਾ, ਸਾਰੀ ਡਿਟੇਲ ਕੱਢਾਂਗੇ, ਇੱਕ ਇੱਕ ਰੱਖਾਂਗੇ ਸਬੂਤ ਸਾਹਮਣੇ। ਹੋਰ ਦੱਸੋ, ਮੇਰਾ ਕਰੈਕਟਰ ਨਾ ਇਹ ਨਹੀਂ ਤੁਸੀਂ ਖਰਾਬ ਕਰ ਸਕਦੇ। ਤੁਹਾਡੀ ਔਕਾਤ ਨਹੀਂ ਹੈਗੀ ਕਤੀੜਾਂ ਦੀ, ਤੁਹਾਡੀ ਕਤੀੜਾਂ ਦੀ ਔਕਾਤ ਨਹੀਂ ਹੈਗੀ ਕਿ ਰਣਜੋਧ ਨੂੰ ਤੁਸੀਂ ਇੱਕ ਖਰਾਬ ਕਰ ਦੋਗੇ ਕਰੈਕਟਰ ਪੈਸੇ ਦੇ ਨਾਮ ਤੇ ਉੱਪਰ। ਆ ਲੁਧਿਆਣੇ ਵਾਲਾ ਨਸ਼ੇੜੀ ਜਿੰਨੇ ਚਿਰ ਸਾਡੀਆਂ ਵੀਡੀਓ ਪਾ ਕੇ ਨਾ ਪੇਜ ਖੜਾ ਕਰ ਲਿਆ, ਮੇਰੇ ਤੇ romi ਦਾ ਪੇਜ ਖੜਾ ਕਰ ਲਿਆ ਆਪਣਾ, ਪਾ ਪਾ ਵੀਡੀਓ ਪੈਸੇ ਖਾਂਦਾ ਰਿਹਾ, ਚਾਰ ਪੰਜ ਮਹੀਨੇ ਪੈਸੇ ਖਾਦੇ ਇਹਨੇ, ਠੀਕ ਨਹੀਂ? ਜਦੋਂ ਇਹਨੇ ਨਸ਼ੇ ਵਾਸਤੇ ਦਸ ਹਜ਼ਾਰ ਰੁਪਇਆ ਮੇਰੇ ਤੋਂ ਮੰਗਿਆ, ਮੈਂ ਨਾਲੇ ਪ੍ਰੂਫ ਸਾਰੇ ਦਿਖਾਏ ਆ, ਸਾਰੇ ਵਿੱਚ ਚੈਟ ਦਿਖਾਈ ਆ। ਦਸ ਹਜ਼ਾਰ ਰੁਪਇਆ ਮੰਗਿਆ ਨਸ਼ੇ ਵਾਸਤੇ, ਮੈਂ ਮਨਾ ਕਰਤਾ ਤੇ ਅਸੀਂ ਦੁਸ਼ਮਣ ਬਣ ਗਏ ਇਹਦੇ ਨਸ਼ੇੜੀ ਦੇ। ਇਹਨੇ ਅੱਜ ਪੋਸਟ ਪਾਤੀ ਆਪਣੇ, ਮੈਂ ਕਹਿੰਦਾ ਲੱਖ ਪਾਈ ਜਾਵੇ ਮੈਨੂੰ ਕੋਈ ਫਰਕ ਨਹੀਂ। ਜਿੱਦਾਂ ਮੈਂ ਚੈਟ ਦਿਖਾਈ ਸੀ ਨਾ ਤੈਨੂੰ, ਮੈਂ ਚੈਟ ਪਾਈ ਸੀ, ਇੱਕ ਨੇ ਇਹਨੂੰ ਕਹ ਰਿਕਾਰਡਿੰਗ ਸੁਣਾ ਦੇਵੇ, ਇਹਨੂੰ ਕਹ ਜਿਹੜਾ ਇਹਨੇ ਪਾਈ ਆ ਨਾ ਪੋਸਟ ਲੁਧਿਆਣੇ ਵਾਲੇ ਨਸ਼ੇੜੀ ਨੇ, ਇਹਨੂੰ ਕਹੋ ਇਬਾਦਤ ਦੇ ਫਾਦਰ ਦੀ ਕੋਈ ਚੈਟ ਦਿਖਾ ਦੇਵੇ, ਕੋਈ ਰਿਕਾਰਡਿੰਗ ਪਾ ਦੇਵੇ। ਇਲਜ਼ਾਮ ਲਾਉਣ ਤੋਂ ਜਿੰਨੇ ਮਰਜ਼ੀ ਲਾਈ ਚੱਲੋ, ਇਲਜ਼ਾਮ ਲਾਉਣ ਤੋਂ ਜਿੰਨੇ ਮਰਜ਼ੀ ਤੂੰ ਲਾਈ ਚੱਲ ਮੇਰੇ ਤੇ ਕਿ ਮੈਂ ਪੈਸੇ ਰੱਖ ਕੇ ਬੈਠਾ। ਮੈਂ ਤਾਂ ਰੱਖ ਕੇ ਬੈਠਾ, ਆਪਣੇ ਭਰਾਵਾਂ ਦੇ ਰੱਖ ਕੇ ਬੈਠਾ, ਮੈਂ ਕਿਸੇ ਸੰਗਤ ਦੇ ਨਹੀਂ ਰੱਖ ਕੇ ਬੈਠਾ, ਠੀਕ ਨਹੀਂ? ਮੈਂ ਕਿਸੇ ਸੰਗਤ ਦੇ ਨਹੀਂ ਰੱਖ ਕੇ ਬੈਠਾ, ਮੈਂ ਆਪਣੇ ਭਰਾਵਾਂ ਦੇ ਪੈਸੇ ਰੱਖ ਕੇ ਬੈਠਾ, ਆਪਣੇ ਕਜ਼ਨ ਦੇ ਤੇ ਆਪਣੀ ਭੈਣ ਦੇ ਰੱਖ ਕੇ ਬੈਠਾ ਪੈਸੇ। ਤੁਸੀਂ ਕੌਣ ਹੁੰਦੇ ਹੋ ਮੈਨੂੰ ਕਹਿਣ ਵਾਲੇ? ਬੋਲੋ ਕਿੱਥੋਂ, ਮੈਨੂੰ ਜਵਾਬ ਦੇ ਦਿਓ ਇਸ ਚੀਜ਼ ਦਾ, ਠੀਕ ਨਹੀਂ? ਇਹਨੂੰ ਹੁਣ ਮੈਂ ਨੋਟਿਸ ਭਜਵਾਊਂ ਕੋਰਟ ਦਾ, ਆ ਲੁਧਿਆਣੇ ਵਾਲੇ ਨਸ਼ੇੜੀ ਨੂੰ, ਇਹਨੂੰ ਜਵਾਬ ਦੇਣਾ ਪੈਣਾ ਕਿ ਕਹਿੰਦਾ ਨਾ ਪੈਸੇ ਖਾ ਕੇ ਬੈਠਾ, ਸਾਬਤ ਕਰ।
ਜੇ ਹੈਗਾ ਆਪਣੇ ਪਿਓ ਦਾ ਪੁੱਤ ਨਾ ਤੂੰ, ਜੇ ਆਪਣੇ ਸਕੇ ਪਿਓ ਦਾ ਪੁੱਤ ਹੈਗਾ ਤੂੰ ਨਸ਼ੇੜੀ ਆ ਲੁਧਿਆਣੇ ਵਾਲੇ ਆ, ਤਾਂ ਸਾਬਤ ਕਰਦੀ ਕਿ ਮੈਂ ਪੈਸੇ ਖਾਦੇ ਆ। ਪਹਿਲੀ ਗੱਲ, ਵੈਸੇ ਤਾਂ ਤੂੰ ਹਰੇਕ ਵਾਰੀ ਭੱਜ ਜਾਂਦਾ, ਠੀਕ ਨੀ? ਜਿੱਦਾਂ ਮੈਂ ਸਾਬਤ ਕੀਤਾ ਸੀ ਦਸ ਹਜ਼ਾਰ ਤੂੰ ਮੰਗੇ, ਚੈਟ ਚੰਗੀ ਤਰ੍ਹਾਂ ਚੈੱਕ ਕਰਾ ਲਾ, ਦਸ ਜਗ੍ਹਾ ਚੈੱਕ ਕਰਾ ਲਿਓ ਲੋਕਾਂ ਜਿਹੜੀ ਮੈਂ ਪਾਈ ਹੋਈ ਆ, ਉਹ ਓਰੀਜਨਲ ਚੈਟ ਆ ਇਹਦੀ। ਵੈਸੇ ਤਾਂ ਤੂੰ ਦਸ ਵਾਰ ਭੱਜ ਗਏ ਹੋ ਤੁਸੀਂ, ਹਰੇਕ ਵਾਰੀ, ਕਈ ਵਾਰ ਚੈਨਲ ਤੋਂ ਵੀ ਭੱਜ ਗਏ ਹੋ। ਮੈਂ ਫੇਰ ਕਹਿਣਾ ਪਿਆ ਕਿ ਤੈਨੂੰ ਕੋਰਟ ਦਾ ਨੋਟਿਸ ਨਾ ਭਜਵਾਇਆ ਤਾਂ ਤਾਂ ਕਹੀਂ ਤੇ ਪੈਲ ਲਾਉਂ ਕੋਰਟ ਮਾਨਹਾਨੀ ਦਾ, ਕਿ ਇਹਨੇ ਮੇਰਾ ਪੁੱਛੋ ਇਹਨੂੰ ਕਿ ਕਿਹੜੇ ਪੈਸੇ ਤੂੰ ਇਲਜ਼ਾਮ ਲਾ ਰਿਹਾ ਮੇਰੇ ਤੇ। ਜਾਂ ਤਾਂ ਰਿਕਾਰਡਿੰਗ ਪਾ ਇਬਾਦਤ ਦੇ ਫਾਦਰ ਦੀ, ਕੋਈ ਰਿਕਾਰਡਿੰਗ ਪਾ, ਤੇਰੇ ਨਾਲ ਗੱਲ ਹੋਈ ਹੋਵੇ ਉਹਦੇ ਨਾਲ ਤੇਰੀ, ਜਾਂ ਕੋਈ ਚੈਟ ਦਿਖਾ ਜਿੱਥੇ ਮੈਂ ਉਹਨਾਂ ਨੇ ਕਿਹਾ ਹੋਵੇ ਕਿ ਹਾਂ ਰਣਜੋਤ ਨੇ ਜੀ ਸਾਨੂੰ ਤਾਂ ਫੋਨ ਹੀ ਨਹੀਂ ਕੀਤਾ, ਸਾਨੂੰ ਤਾਂ ਕੋਈ ਫੋਨ ਹੀ ਨਹੀਂ ਆਇਆ ਰਣਜੋਤ ਦਾ, ਜ਼ਿਆਦਾ ਦਿਖਾ, ਇਹ ਚੀਜ਼ ਦਿਖਾਓ। ਮੇਰੀ ਤਾਂ ਹਰ ਹਫਤੇ ਗੱਲ ਹੁੰਦੀ ਉਹਦੇ ਫਾਦਰ ਨਾਲ, ਉਹਦੇ ਫਾਦਰ ਕਹਿੰਦੇ ਹਜੇ ਰੱਖੋ ਆਪਣੇ ਕੋਲ, ਜਦੋਂ ਫੋਨ ਕਰਾਂਗੇ ਦੇਣ ਆਇਓ। ਇਹਨਾਂ ਨੂੰ ਖਿਝ ਪਤਾ ਕਾਹਦੇ ਲਈ ਆ ਬਾਈ? ਖਿਝ ਇਸ ਕਰਕੇ ਆ ਕਿ ਇਹਨਾਂ ਨੂੰ ਮੰਗੇ ਆਪਣੇ ਦਸ ਰੁਪਏ ਨਹੀਂ ਕੋਈ ਉਧਾਰੇ ਦਿੰਦਾ, ਇਹਨਾਂ ਨੂੰ ਮੰਗੇ ਕੋਈ ਦਸ ਰੁਪਏ ਉਧਾਰੇ ਨਹੀਂ ਦਿੰਦਾ। ਚੱਕਰ ਇਹ ਆ, ਖਿਝ ਇੱਥੇ ਕਰਕੇ ਆ। ਬਾਈ ਸਤਿ ਸ੍ਰੀ ਅਕਾਲ।
ਕਿਵੇਂ ਆ ਵੀ ਆੜੀ ਕਾਇਮ ਆ?
ਇੱਕ ਮਿੰਟ, ਇੱਕ ਮਿੰਟ। ਹੋਰ ਬਾਈ ਕਿਵੇਂ ਹੋ?
ਆਵਾਜ਼ ਆਉਂਦੀ ਹੈ ਸੈੱਟ?
ਹਾਂਜੀ ਹਾਂਜੀ ਵਧੀਆ, ਬਹੁਤ ਵਧੀਆ ਬਾਈ, ਵਧੀਆ। ਦੇਖ ਲਓ ਮੈਂ ਕਿਹਾ ਕਤੀੜਾ।
ਉਹ ਯਾਰ ਮੈਂ ਤੈਨੂੰ ਆਹੀ ਗੱਲ ਪਿੱਛੇ ਕਹਿਣ ਆਇਆ, ਹਰੇਕ ਲੰਡੀ ਬੂਚੀ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਹੁੰਦਾ ਹੈਗਾ, ਸਮਝਦਾ ਗੱਲ?
ਬਿਲਕੁਲ।
ਇਹਨਾਂ ਦੇ ਹੱਥ ਪੱਲੇ ਕੁਝ ਹੈ ਨਹੀਂ, ਬਿਨਾਂ ਮਤਲਬ ਤੋਂ ਚੱਕ ਕੇ ਵੀਡੀਓ ਪਾਈ ਜਾਂਦੇ ਨੇ, ਹੋਰ ਇਹਨਾਂ ਕੋਲ ਕੁਝ ਨਹੀਂ ਹੈਗਾ ਦੱਸਣ ਨੂੰ, ਠੀਕ ਆ? ਜਿਹੜੇ ਇਹ ਪੈਸਿਆਂ ਦੀ ਗੱਲ ਕਰਦੇ ਨੇ ਨਾ, ਇਹ ਪੈਸਿਆਂ ਦੀ ਗੱਲ ਇਹਨੂੰ ਕਹੇ ਕਿ ਅਸੀਂ ਪੰਜਾਬ ਚੋਂ ਇਕੱਠੇ ਨਹੀਂ ਕੀਤੇ ਉਹ, ਇਹ ਸਾਡੇ ਉਹ ਜਿਹੜਾ ਸਾਡਾ ਫਰੈਂਡ ਸਰਕਲ ਆ, ਸਾਡੇ ਉਹ ਪੈਸੇ ਨੇ ਉਹ, ਤੇ ਅਸੀਂ ਜਿਹਨੂੰ ਮਰਜ਼ੀ ਦਈਏ, ਸਮਝਦਾ ਗੱਲ?
ਉਹੀ ਤਾਂ ਹੈ। ਬਿਲਕੁਲ।
ਅਸੀਂ ਕਿਸੇ ਨੂੰ ਹਿਸਾਬ ਕਿਤਾਬ ਨਹੀਂ ਦੇਣਾ, ਨਾ ਕਿਸੇ ਤੋਂ ਜੇਬ ਚੋਂ ਕਢਾਏ ਨੇ ਪੈਸੇ ਅਸੀਂ। ਜਿਹੜੀ ਜਿਹੜੀ ਇਹ ਤੁਲਨਾ ਜਿਹੜੀ ਇਹ ਤੁਲਨਾ ਕਰਦੇ ਨੇ bhana sidhu ਨਾਲ ਆਪਣੇ ਜਾਂ lakha sidhana ਨਾਲ ਜਾਂ ਅੰਮ੍ਰਿਤਪਾਲ ਨਾਲ, ਉਹਨਾਂ ਕੋਲ ਕੀ ਹਿਸਾਬ ਕਿਤਾਬ ਆ?
ਇਹ ਕਹਿੰਦੇ ਜੀ ਫੇਰ ਤੁਸੀਂ ਕਿਉਂ ਪੁੱਛਦੇ ਹੋ ਹਿਸਾਬ ਕਿਤਾਬ ਅੰਮ੍ਰਿਤਪਾਲ ਨੂੰ?
ਲੱਖੇ ਦਾ ਪਿਓ ਬੈਂਕ ਕਰੈਪਟ ਰਿਹਾ ਬੰਦਾ, ਜਾ ਕੇ ਦੇਖ ਲਿਓ ਪੈਸੇ ਕਿੱਥੋਂ ਆਉਂਦੇ ਉਹਦੇ ਕੋਲ। ਅੰਮ੍ਰਿਤਪਾਲ ਦਾ ਹਜ਼ਾਰ ਰੁਪਿਆ ਅਕਾਊਂਟ ਦੇ ਵਿੱਚ ਸ਼ੋਅ ਹੋਇਆ, ਜਿਹੜਾ ਵੋਟਾਂ ਦੇ ਪੈਸਾ ਲੱਗਿਆ ਕਿੱਥੋਂ ਆਇਆ ਉਹ? ਇਹ ਸਾਰੀਆਂ ਜਿੰਨੀਆਂ ਵੀ ਇਹ ਚੀਜ਼ਾਂ ਨੇ ਨਾ, ਇਹ ਇਹ ਸੰਗਤ ਦੇ ਵਿੱਚੋਂ ਗਈਆਂ ਚੀਜ਼ਾਂ ਨੇ, ਇਹ ਉਹਦੇ ਭਾਈਆਂ ਕੋਲੋਂ ਇਕੱਠੀਆਂ ਹੋਈਆਂ ਨਹੀਂ।
ਬਿਲਕੁਲ ਬਿਲਕੁਲ
ਇਹ ਇਹ ਜਿਹੜਾ ਹਿਸਾਬ ਕਿਤਾਬ ਤੁਸੀਂ ਕਹਿੰਦੇ ਹੋ ਨਾ ਲੋਕਾਂ ਕੋਲ ਪਾ ਪਾ ਵੀਡੀਓ ਮੰਗਦੇ ਹੋ, ਨਾਲੇ ਜਿਹੜੀ ਤੂੰ ਗੱਲ ਕਰਦਾ ਦੋ ਬੰਦਿਆਂ ਦੀ, ਯਾਰ ਮੈਂ ਤਾਂ ਤੈਨੂੰ ਗੱਲ ਇੱਕ ਗੱਲ ਕਹਿਣਾ ਰਣਜੋਤ, ਪਹਿਲੇ ਵੀ ਕਿਹਾ ਮੈਂ, ਹੁਣ ਵੀ ਤੈਨੂੰ ਕਹਿੰਦਾ ਵੀ ਹਰੇਕ ਲੜੀ ਉੱਚੀ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਹੁੰਦਾ।
ਬਿਲਕੁਲ ਬਾਈ ਦੇਖ ਮੇਰੇ ਤੇ, ਮੈਂ ਤਾਂ ਇਹਨੂੰ ਨੋਟਿਸ ਭਜਵਾਉ ਹੁਣ ਕੋਰਟ ਤੱਕ ਕਿ ਕਰ ਉੱਥੇ ਸਾਬਤ ਮੈਂ ਪੈਸੇ ਖਾਦੇ ਆ।
ਉਹ ਯਾਰ ਇਹਨੂੰ ਜਿਹੜਾ ਤੂੰ ਇਹਦੇ ਨੋਟਿਸ ਤੇ ਪੈਸੇ ਲਾਉਣ ਦੇ ਭਜਾਉਣ ਦੇ, ਤਾਂ ਵਿਚਾਰੇ ਆਪ ਹੀ ਵਿਚਾਰੇ ਇਹੋ ਜਿਹੇ ਕੰਮ ਕਰਦੇ ਫਿਰਦੇ ਨੇ, ਕਿਸੇ ਗਰੀਬ ਨੂੰ ਕੁਛ ਰੋਟੀ ਪਾਣੀ ਖਿਲਾ ਦੀ।
ਸਮਝਦਾ ਨਾ ਗੱਲ? ਇਹਨਾਂ ਨੂੰ ਨੋਟਿਸ ਭਜਾਉਣ ਦਾ ਕੋਈ ਫਾਇਦਾ ਤਾਂ ਹੈ ਨਹੀਂ, ਜਿਨ੍ਹਾਂ ਦਾ ਦਿਮਾਗ ਹੀ ਨਹੀਂ ਕੰਮ ਕਰਦਾ।
ਬਾਈ ਇਹਨਾਂ ਨੂੰ ਖਿਝ ਇਸ ਕਰਕੇ ਆ ਕਿ ਇਹਨਾਂ ਨੂੰ ਕੋਈ ਦਸ ਰੁਪਏ ਨਹੀਂ ਦਿੰਦਾ ਹੈਗਾ, ਆਪਾਂ ਨੂੰ ਦਿੰਦੇ ਆ ਤਾਂ ਕਰਕੇ ਆ ਖਿਝ।
ਉਹ ਇਹਨਾਂ ਇਹਨਾਂ ਨੂੰ ਇਹ ਕਹਿ ਮੇਰੇ ਵੱਲੋਂ ਸੁਨੇਹਾ ਨਹੀਂ ਆਪਣਾ ਵੀਡੀਓ ਤੋਂ ਉਹਨਾਂ ਨੇ ਦੇਖਣੀ ਕਿ ਜਿੰਨਾ ਬੈਠੇ ਤੁਸੀਂ ਫੇਸਬੁੱਕ ਤੇ ਖੇਲਦੇ ਹੋ ਨਾ, ਉਹਨਾਂ ਜਾ ਕੇ ਜ਼ੋਰ ਲਾਓ ਉਹਨੂੰ ਛਡਾਉਣ ਤੇ। ਉਹ ਲੈ ਗਈ ਪੁਲਿਸ, ਫੇਰ ਰਿਮਾਂਡ ਲੈ ਗਈ ਉਹਦਾ, ਬੇਲ ਹੋ ਗਈ ਕੈਂਸਲ।
ਆਹੋ ਬਿਲਕੁਲ, ਆ ਬੇਲ ਕੈਂਸਲ ਹੋ ਗਈ।
ਜਾ ਕੇ ਉੱਥੇ ਮਰੋ, ਜੇ ਤੁਸੀਂ ਉਹਦਾ ਸਪੋਰਟਰ ਹੋ ਨਾ, ਉੱਥੇ ਗੇਟ ਮੂਹਰੇ ਜਾ ਕੇ ਮਰੋ, ਜਿਵੇਂ ਅਜਨਾਲਾ ਕਾਂਡ ਕੀਤਾ ਸੀਗਾ।
ਇਹਨਾਂ ਨੂੰ ਪਤਾ ਕਿ ਮੁੜ ਕੇ ਡਿਬਰੂਗੜ੍ਹ ਤੋਂ ਕੌਣ ਛਡਾਊ,
ਉਹ ਡਿਬਰੂਗੜ੍ਹ ਤੱਕ ਡਿਬਰੂਗੜ੍ਹ ਤੱਕ ਕਹਿ ਰਿਹਾ ਇਹਨਾਂ ਨੂੰ ਕਿਹਾ ਕਰਕੇ ਜਿੰਨਾ ਤੁਸੀਂ ਬੈਠ ਕੇ ਜ਼ੋਰ ਲਾਉਂਦੇ ਹੋ ਵੀ ਭਾਈ ਫੇਸਬੁੱਕ ਦੇ ਉੱਤੇ ਅਸੀਂ ਵੀ ਐ ਵੀ ਸਪੋਰਟਰ ਫਿਰ ਦਿਖਾਈ ਦੇ ਵੀ ਹੁੰਦੇ ਨੇ, ਜਾ ਕੇ ਵੱਜੋ ਵਿੱਚ।
ਇਹਨਾਂ ਨੂੰ ਪਤਾ। ਬਾਈ ਉਹੀ ਤਾਂ ਗੱਲ ਆ, ਜਦੋਂ ਮੈਂ ਭਾਨੇ ਲੱਖੇ ਦੇ ਉੱਪਰ ਮੇਰੇ ਮੈਂ ਉਦੋਂ ਮੈਂ ਚੰਗਾ ਸੀ, ਜਦੋਂ ਮੈਂ ਉਹਨਾਂ ਦੇ ਵੀਡੀਓ ਪਾ ਕੇ ਮੇਰਾ ਇੱਕ ਲਾਈਵ ਨਾਲ ਕਰ ਲਾ, ਮੈਂ ਉਦੋਂ ਉਦੋਂ ਮੈਂ ਚੰਗਾ ਸੀ, ਹੁਣ ਮੈਂ ਮਾੜਾ ਬਣ ਗਿਆ।
ਉਹ ਯਾਰ ਤੈਨੂੰ ਮੈਂ ਦੱਸੀ ਜਾਂਦਾ ਰਣਜੋਤ, ਤੂੰ ਇਹੋ ਜਿਹੇ ਬੰਦਿਆਂ ਦਾ ਜਵਾਬ ਦੇਣਾ ਬੰਦ ਕਰ ਦੇ ਜਿਨ੍ਹਾਂ ਨੂੰ ਪੰਜਾਬ 'ਚ ਕੋਈ ਪੁੱਛਦਾ ਨਹੀਂ, ਪਤਾ ਹੀ ਨਹੀਂ ਹੈ ਕੌਣ ਆ। ਸਾਹ ਸਾਹ ਨਾਲ ਤਾਂ ਕਹਿੰਦੇ ਨੇ ਭਾਈ ਸਾਡੀ ਵੀਡੀਓ ਸ਼ੇਅਰ ਕਰੋ, ਸਾਡਾ ਕੁਛ ਆਹ ਕਰੋ।
ਆ ਬਿਲਕੁਲ ਸ਼ੇਅਰ ਕਰ, ਆਪਾਂ ਕਦੇ ਕਿਹਾ ਅੱਜ ਤੱਕ ਨਾ ਕਿਹਾ ਨਾ ਕਹਿਣਾ।
ਉਹੀ ਮੈਂ ਤੈਨੂੰ ਤੈਨੂੰ ਮੈਂ ਕਹੀ ਤਾਂ ਜਾਂਦਾ ਵੀ ਇਹੋ ਜਿਹੇ ਬੰਦਿਆਂ ਦੇ ਉੱਤੇ ਪੈਸੇ ਖਰਚਣੇ ਨਾਲੋਂ ਤਾਂ ਕਿਸੇ ਗਰੀਬ ਦੇ ਘਰ ਦੇ ਵਿੱਚ ਪੈਸੇ ਪਹੁੰਚਾਓ, ਕਿਸੇ ਲੋੜਵੰਦ ਦਾ, ਜਿਵੇਂ ਉਹਦਾ ਬੰਦੇ ਦਾ ਵਕਤ ਸਾਰੋ ਬੰਦੇ ਦਾ।
ਉਹੀ ਤਾਂ ਆਪਣਾ ਆਪਣੇ ਆਪਣੇ ਚੈਨਲ ਜਿਹੜਾ ਇਹ ਆ ਲੁਧਿਆਣੇ ਵਾਲਾ ਚੈਨਲ, ਨਾਂ ਨਹੀਂ ਮੈਂ ਲੈਣਾ ਇਹਦਾ ਕਤੀੜ ਦਾ, ਇਹਨੂੰ ਵੀ ਪਤਾ ਕਿ ਚੈਨਲ ਆਪਣੇ ਦੋਨਾਂ ਨੇ ਵੀਡੀਓ ਪਾ ਕੇ ਦਾ ਖੜਾ ਕੀਤਾ ਸੀ।
ਉਹ ਚੱਲ ਚੈਨਲ ਯਾਰ, ਚੈਨਲ ਕਿਹੜਾ, ਉਹ ਚੈਨਲ ਕਿਹੜਾ ਸਾਲਾ ਅੱਜ ਤੱਕ ਵਾਲਾ, ਉਹ ਵੀ ਬਹੁਤ ਬਹੁਤ ਫਾਲੋਅਰ ਇਕੱਠੀ ਕਰੀ ਬੈਠਾ ਉਹ।
ਅੱਜ ਹੁਣ ਇੱਕ ਕਮੈਂਟ ਆਉਂਦਾ, ਇੱਕ ਕਮੈਂਟ ਆਉਂਦਾ,
ਸਮਝਦਾ ਗੱਲ ਤੂੰ?
ਮੈਂ ਤਾਂ ਹੀ ਤਾਂ ਕਹਿਣਾ ਬਾਈ ਇੱਕ ਇੱਕ ਕਮੈਂਟ ਆਉਂਦਾ ਉਹਦੇ ਤੇ, ਇੱਕ ਕਮੈਂਟ ਇੱਕ ਕਮੈਂਟ ਆਉਂਦਾ।
ਹਾਂ, ਚਾਹੇ ਜਾਂ ਯਾਰ ਮੈਨੂੰ ਆਪਾਂ ਨੂੰ ਕੋਈ ਇੰਟਰਸਟ ਨਹੀਂ, ਚਾਹੇ ਇੱਕ ਕਮੈਂਟ ਆਵੇ ਚਾਹੇ ਵੀਹ ਕਮੈਂਟ ਹੋਣ, ਆਪਾਂ ਨੂੰ ਕੋਈ ਇੰਟਰਸਟ ਨਹੀਂ ਹੈਗਾ। ਗੱਲ ਜਿਹੜੀ ਕਹਿਣ ਦੀ ਆ, ਜੇ ਤੇਰੇ ਤੋਂ ਹਿਸਾਬ ਕਿਤਾਬ ਇਹ ਮੰਗਦੇ ਨੇ ਕਿ ਸਾਲੋ ਤੁਹਾਡੇ ਤੋਂ ਪੈਸੇ ਮੰਗੇ ਸੀ ਕਿ ਤੁਹਾਡੇ ਪਿੰਡ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਲੈ ਗਏ ਸੀ?
ਬਿਲਕੁਲ ਨਹੀਂ, ਕੰਪੇਅਰ ਦੇਖੋ ਲੱਖੇ ਭਾਨੇ ਤਾਂ ਅੰਮ੍ਰਿਤਪਾਲ ਨਾਲ ਕਰੀ ਜਾਂਦੇ ਨੇ।
ਚੱਲ ਕੋਈ ਨਾ ਕਰੀ ਜਾਣ ਦੇ, ਹੁਣ ਇਹਨਾਂ ਕੋਲ ਹੈ ਵੀ ਕੁਛ ਹੈ ਨਹੀਂ ਵਿਚਾਰਿਆਂ ਕੋਲ, ਇਹਦੇ ਨਹੀਂ ਵਿਚਾਰਿਆਂ ਦੀ। ਮੈਂ ਤੈਨੂੰ ਇਹੀ ਗੱਲ ਕਹਿਣਾ ਵੀ ਦਰਾਂ ਸੀਸ ਨਾਲ ਲੈ ਲਈ ਇਹਨਾਂ ਕੋਲੋਂ ਵਿਚਾਰਿਆਂ ਕੋਲੋਂ, ਢਿੱਡ ਦੇ ਵਿੱਚ ਇਹਨਾਂ ਦੇ ਵਿਚਾਰਿਆਂ ਦੇ ਬਹੁਤ ਰੋਂਦੇ ਨੇ ਅੰਦਰੋਂ ਇਹ। ਸਮਝਦਾ ਗੱਲ? ਹੁਣ ਹੱਥ ਪੱਲੇ ਕੁਛ ਰਿਹਾ ਨਹੀਂ, ਪ੍ਰੋਬਲਮ ਇਹ ਆ, ਹੁਣ ਹਰੇਕ ਬੰਦਾ ਸੋਚਣ ਲੱਗ ਗਿਆ।
ਬਿਲਕੁਲ ਬਾਈ, ਕੋਈ ਸੁਣਦਾ ਹੀ ਨਹੀਂ ਹੁਣ ਇਹਨਾਂ ਦੀ।
ਹਾਂ
ਨਹੀਂ ਜੇ ਨਹੀਂ ਤੁਸੀਂ ਉੱਥੇ ਬਹਿ ਕੇ ਕਿੱਲੀ ਜਾਂਦੇ ਹੋ ਆਪਣਾ। ਹੁਣ ਇੱਕ ਨੇ ਲਿਖਿਆ ਇੱਥੇ ਗੋਲੀਆਂ ਮਾਰਨੀਆਂ ਨੇ ਤੇਰੇ, ਆ ਇੱਕ ਲਿਖ ਲਿਖਦਾ ਪਿਆ ਸੀ ਗੋਲੀਆਂ, ਉਹ ਜਿਹੜੀਆਂ ਮੇਰੀਆਂ ਗੋਲੀਆਂ ਮਾਰਨੀਆਂ ਮੇਰੇ ਖੂਨ ਸਾੜਦੇ ਹੋ, ਜਾ ਕੇ ਉੱਥੇ ਉਹਦੇ ਧਰਨਾ ਲਾ ਲਓ।
ਨਹੀਂ, ਗੋਲੀ ਮਾਰਨ ਤੋਂ ਬਾਅਦ ਹੋਣਾ ਕੀ ਆ? ਮਰਨਾ ਤਾਂ ਹੈਗਾ ਸਾਲੋ, ਜੇ ਜਿਉਂਦੇ ਰਹੋਗੇ ਤਾਂ ਹੀ ਤਾਂ ਇੱਕ ਨਾ ਇੱਕ ਦਿਨ ਤਾਂ ਮਰਨਾ ਮਰਨਾ।
ਦੱਸ।
ਦਸ ਸਾਲ ਪਹਿਲਾਂ ਕੀ, ਦਸ ਸਾਲ ਬਾਅਦ ਕੀ, ਮਰਨਾ ਤਾਂ ਇੱਕ ਦਿਨ ਹੈਗੇ ਆ।
ਆਹ ਇੱਕ ਕਤੀੜ ਹੋਰ ਵੀ ਸੀਗਾ ਸਮਰਾਲੇ ਦੀ, ਉਹ ਵੀ ਕਹਿੰਦਾ ਸੀ ਮੈਂ ਗੋਲੀਆਂ ਮਾਰੂ, ਕੋਰਟ ਚ ਆ ਕੇ ਅੱਜ ਲਾਉਂਦਾ ਉਹ ਕੋਰਟ ਦੇ, ਉਹਨੂੰ ਕਿਰਾਏ ਨਹੀਂ ਮਿਲਿਆ ਲੁਧਿਆਣੇ ਆਉਣ ਤੱਕ ਤਾਂ, ਉਹਨੂੰ ਕਿਰਾਏ ਨਹੀਂ ਜੁੜਿਆ।
ਹਾਂ ਉਹ ਚੱਲ ਛੱਡ ਤੂੰ, ਚੱਲ ਚੰਗਾ ਫਿਰ ਰਣਜੋਤ, ਮੈਂ ਨਿਕਲਣਾ ਬਣਾ ਵੀਰੇ, ਮੈਨੂੰ ਕੰਮ ਜ਼ਰੂਰੀ ਹੈ ਕਰ।
ਚਲੋ ਠੀਕ ਆ ਬਾਈ, ਠੀਕ ਆ ਜੀ, ਸ਼ਾਮ ਨੂੰ ਕਰਦੇ ਆ ਗੱਲਬਾਤ।
ਚੱਲ ਚੰਗਾ, ਓਕੇ ਬਾਈ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਓਕੇ ਜੀ ਬਾਈ, ਓਕੇ।
ਬਾਈ ਮੈਂ ਤਾਂ ਹੀ ਕਹਿਣਾ ਕਿ ਆਪਣੀ ਔਕਾਤ ਨਾ ਭੁੱਲਿਆ ਕਰੋ, ਆਪਣੀ ਔਕਾਤ 'ਚ ਰਹੋ, ਆਪਣੀ ਔਕਾਤ 'ਚ। ਤੁਹਾਡੀ ਔਕਾਤ ਨਹੀਂ ਹੈਗੀ ਸਾਨੂੰ ਸਵਾਲ ਕਰੋ ਤੇ ਸਾਡੇ ਤੇ ਤੁਸੀਂ ਇਲਜ਼ਾਮ ਲਾਵੋ। ਪ੍ਰੂਫ ਲੈ ਕੇ ਆਓ, ਪ੍ਰੂਫ, ਠੀਕ ਨਹੀਂ? ਮੇਰੇ ਤੇ ਜਿੰਨੇ ਮਰਜ਼ੀ ਇਲਜ਼ਾਮ ਲਾ ਦਿਓ, ਮੈਂ ਕਹਿੰਦਾ ਜਿੰਨੇ ਮਰਜ਼ੀ ਲਾਈ ਚੱਲੋ, ਲਿਖਣ ਨਹੀਂ ਆ ਲਿਖੀ ਚੱਲੋ, ਕੋਈ ਹੈ ਤਾਂ ਹੈ ਨਹੀਂ ਤੁਹਾਡੇ ਕੋਲ, ਨਾ ਕੋਈ ਰਿਕਾਰਡਿੰਗ ਆ, ਠੀਕ ਨਹੀਂ? ਆ ਲੁਧਿਆਣੇ ਵਾਲੇ ਨੇ ਤਾਂ ਇੱਕ ਮੇਰੇ ਤੇ ਇਲਜ਼ਾਮ ਹੋਰ ਲਾਇਆ ਸੀਗਾ। ਆ ਲੁਧਿਆਣੇ ਵਾਲੇ ਨੇ ਨਾ, ਲੁਧਿਆਣੇ ਵਾਲਾ ਜਿਹੜਾ ਨਸ਼ੇੜੀ ਆ ਇੱਕ, ਇਹ ਇੱਕ ਕਤੀੜ ਹੋਰ ਆ, ਇਹਨਾਂ ਦੋਨਾਂ ਨੇ ਮਿਲ ਕੇ, ਕਤੀੜਾਂ ਨੇ ਦੋਨਾਂ ਨੇ ਇੱਕ ਵੀਡੀਓ ਪਾਈ ਸੀ। ਉਹਦੇ ਵਿੱਚ ਇਹਨਾਂ ਨੇ ਮੇਰੇ ਤੇ ਇਲਜ਼ਾਮ ਲਾਏ ਸੀ। ਦੋ ਮਹੀਨੇ ਹੋ ਗਏ ਉਹ ਵੀਡੀਓ ਪਈ ਨੂੰ, ਦੋ ਮਹੀਨੇ ਤੋਂ ਉੱਪਰ, ਦੋ ਮਹੀਨੇ ਤੋਂ ਉੱਪਰ, ਕਿ ਰਣਜੋਤ ਭੈਣਾਂ ਨੂੰ ਬਲੈਕਮੇਲ ਕਰਦਾ ਵਾ, ਰਣਜੋਤ ਭੈਣਾਂ ਤੋਂ ਫੋਨ ਮੰਗਦਾ ਵਾ। ਦੋ ਮਹੀਨੇ ਤੋਂ ਉੱਪਰ ਹੋ ਗਏ, ਦੋ ਮਹੀਨੇ ਤੋਂ ਉੱਪਰ। ਇਹਨਾਂ ਦੋਨਾਂ ਕਤੀੜਾਂ ਨੂੰ, ਇਹਨਾਂ ਦੋਨਾਂ ਕਤੀੜਾਂ ਨੂੰ, ਜਿਹੜੀਆਂ ਦੋ ਕਤੀੜਾਂ ਨੇ, ਸਮਝ ਜਾਣਗੇ ਉਹਨਾਂ ਨੂੰ ਜਿਨ੍ਹਾਂ ਨੂੰ ਮੈਂ ਕਹਿਣਾ ਪਿਆ। ਉਹਨਾਂ ਮੈਂ ਨਾਂ ਲੈ ਕੇ ਮੂੰਹ ਨਹੀਂ ਗੰਦਾ ਕਰਨਾ ਆਪਣਾ ਸਵੇਰੇ ਸਵੇਰੇ, ਠੀਕ ਨਹੀਂ? ਕਿਉਂਕਿ ਬਾਰ-ਬਾਰ ਫਿਰ ਬ੍ਰਸ਼ ਨਹੀਂ ਹੁੰਦਾ ਯਾਰ, ਤੁਹਾਨੂੰ ਵੀ ਪਤਾ, ਬਾਰ-ਬਾਰ ਬ੍ਰਸ਼ ਨਹੀਂ ਕੀਤਾ ਜਾਂਦਾ। ਫਿਰ ਬ੍ਰਸ਼ ਇੱਕ ਵਾਰੀ ਸਵੇਰੇ ਹੁੰਦਾ, ਉਹ ਨਾਂ ਨਹੀਂ ਮੈਂ ਲੈਣਾ, ਮੂੰਹ ਨਹੀਂ ਗੰਦਾ ਕਰਨਾ ਦੋਨਾਂ ਕਤੀੜਾਂ ਦਾ। ਇਹਨੇ ਦੋਨਾਂ ਕਤੀੜਾਂ ਨੇ ਨਾ, ਜਿਹੜੇ ਵੱਡੇ ਬਣਦੇ ਨੇ ਆਪਣਾ ਨੂੰ ਸੱਚੇ, ਦੋ ਮਹੀਨੇ ਪਹਿਲਾਂ ਇਕੱਠਿਆਂ ਨੇ ਲਾਈਵ ਕੀਤਾ, ਉਹ ਲਾਈਵ ਵੀ ਡਿਲੀਟ ਕਰਤਾ ਇਹਨਾਂ ਨੇ ਹੁਣ, ਕਿ ਹਾਂ ਵੀ ਰਣਜੋਤ ਭੈਣਾਂ ਨੂੰ ਬਲੈਕਮੇਲ ਕਰਦਾ ਵਾ, ਭੈਣਾਂ ਤੋਂ ਫੋਨ ਮੰਗਦਾ। ਤੇ ਦੋ ਮਹੀਨੇ ਹੋ ਗਏ, ਨਾ ਕੋਈ ਭੈਣਾਂ ਦੀ ਰਿਕਾਰਡਿੰਗ, ਨਾ ਕੋਈ ਭੈਣਾਂ ਦੀ ਚੈਟ, ਨਾ ਕੋਈ ਭੈਣਾਂ ਦਾ ਨੰਬਰ, ਨਾ ਕੋਈ ਭੈਣਾਂ ਨੂੰ ਲਾਈਵ 'ਚ ਲੈ ਕੇ ਆਏ। ਇਹ ਦੋਏ ਕਤੀੜ, ਆਹ ਔਕਾਤ ਹੈ ਇਹਨਾਂ ਦੀ, ਆਹ ਔਕਾਤ ਹੈ ਇਹਨਾਂ ਦੀ। ਦੇਖ ਲਓ ਹੁਣ ਤੁਸੀਂ ਕਿ ਲਿਆਓ ਨਾ ਭੈਣਾਂ ਨੂੰ, ਦੋ ਮਹੀਨੇ ਹੋ ਗਏ, ਹੁਣ ਹੁਣ ਕੀ ਉਡੀਕਦੇ? ਹੁਣ ਤਾਂ ਵੀਡੀਓ ਵੀ ਡਿਲੀਟ ਕਰਤੀ ਤੁਸੀਂ, ਭੱਜ ਵੀ ਗਏ। ਆ ਲੁਧਿਆਣੇ ਵਾਲਾ ਨਸ਼ੇੜੀ ਸੀ, ਇੱਕ ਕਤੀੜ ਹੋਰ ਸੀਗਾ, ਆ ਦੋਨੇ ਕਤੀੜਾਂ ਹੀ ਸੀਗੀਆਂ ਇਹ ਲੱਗੀਆਂ ਹੋਈਆਂ, ਠੀਕ ਨਹੀਂ? ਮੇਰੇ ਵੱਲੋਂ ਜਿੰਨੀ ਮਰਜ਼ੀ ਪੋਸਟ ਪਾਈ ਚੱਲੋ, ਪਰ ਪ੍ਰੂਫ ਤਾਂ ਰੱਖ ਦੋ। ਤੁਹਾਡਾ ਵਿਸ਼ਵਾਸ ਕਿਹਨੇ ਕਰਨਾ? ਮੇਰੇ ਕੋਲ ਪ੍ਰੂਫ ਪਿਆ, ਰਿਕਾਰਡਿੰਗ ਪਈ ਆ ਮੇਰੇ ਕੋਲ। ਇਬਾਦਤ ਦੇ ਫਾਦਰ ਦੀ ਰਿਕਾਰਡਿੰਗ ਉਹਨਾਂ ਦੇ ਫੋਨ ਤੇ ਪਈ ਆ। ਉਹ ਕਹਿੰਦੇ ਮੇਰੇ ਕੋਲ ਰਣਜੋਤ ਫੋਨ ਦੀ ਹਰੇਕ ਰਿਕਾਰਡਿੰਗ ਹੁੰਦੀ ਆ, ਕਿਉਂਕਿ ਸਾਡਾ ਇੱਜਾ ਸੇਵਾ ਵਾਲਾ, ਕਿਉਂਕਿ ਸਾਡੇ ਤੇ ਕੱਲ ਨੂੰ ਕੋਈ ਵੀ ਬੰਦਾ ਉੱਠ ਕੇ ਕੁਛ ਨਾ ਕੁਛ ਕਰ ਦੂਗਾ। ਉਹਨਾਂ ਦੇ ਫਾਦਰ ਦੇ ਕੋਲ ਰਿਕਾਰਡਿੰਗ ਪਈ ਆ ਮੇਰੀਆਂ ਤਿੰਨ, ਜਦੋਂ ਮੈਂ ਫੋਨ ਕੀਤੇ ਉਹਨਾਂ ਨੂੰ ਪੈਸੇ ਵਾਸਤੇ, ਸਮਝ ਗਏ ਨਾ? ਬਾਕੀ ਇੱਕ ਬੰਦਾ ਕਹਿ ਰਿਹਾ ਸੀ ਗੋਲੀ ਗੋਲੀ ਮਾਰਨੀ ਆ। ਬਾਈ ਕਿਹੜੀ ਗੋਲੀ? ਪੈਰਾਸੀਟਾਮੋਲ ਦੀ ਕਿ ਡਾਈਕਲੋਵਿਨ ਦੀ? ਦੱਸ ਦੋ ਭਾਈ, ਦੱਸ ਦੋ ਕਿਹੜੀ ਗੋਲੀ ਮਾਰਨੀ ਆ, ਠੀਕ ਨਹੀਂ? ਜਿਹੜਾ ਇੱਥੇ ਤੁਸੀਂ ਮੈਨੂੰ ਗਲਤ ਮਲਤ ਲਿਖ ਕੇ ਆਪਣਾ ਖੂਨ ਸਾੜਦੇ ਹੋ ਨਾ, ਇੰਨਾ ਹੀ ਜ਼ੋਰ ਲਾ ਲਾ ਲਓ, ਜਾ ਕੇ ਉਹ ਕਢਾ ਲਓ ਬਾਹਰ ਉਹਨੂੰ, ਅੰਮ੍ਰਿਤਪਾਲ ਦੇ ਭਰਾ ਨੂੰ ਬਾਹਰ ਕਢਾ ਲਓ ਜਾ ਕੇ, ਲਾਓ ਧਰਨਾ। ਇੱਥੇ ਬਹਿ ਕੇ ਬਕਵਾਸ ਲਿਖਣੀ ਆਉਂਦੀ ਤੁਹਾਨੂੰ ਬਸ ਕਮੈਂਟਾਂ 'ਚ। ਜਾ ਕੇ ਅੰਮ੍ਰਿਤਪਾਲ ਦੇ ਭਰਾ ਨੂੰ ਕਢਾ ਲਓ ਬਾਹਰ, ਉਹਦੀ ਬੇਲ ਵੀ ਕੈਂਸਲ ਹੋ ਗਈ। ਮੈਨੂੰ ਦੱਸ ਦਿਓ ਕਿਹੜੀ ਗੋਲੀ ਮਾਰਨੀ ਆ, ਪੈਰਾਸੀਟਾਮੋਲ ਦੀ ਜਾਂ ਡਾਈਕਲੋਵਿਨ ਦੀ ਜਾਂ ਕਰੋਸਿਨ ਦੀ ਜਾਂ ਡਿਸਪਰੀਨ ਦੀ, ਕਿਹੜੀ ਮਾਰਨੀ ਆ ਗੋਲੀ ਮੇਰੇ, ਠੀਕ ਨਹੀਂ?
ਦੱਸ ਹੁਣ ਨਸ਼ੇੜੀ ਸਾਡੇ ਗੋਲੀਆਂ ਮਾਰਨਗੇ, ਨਸ਼ੇੜੀ। ਹੁਣ ਨਸ਼ੇੜੀ ਸਾਡੇ ਮਾਰਨਗੇ ਗੋਲੀਆਂ, ਦੱਸ ਨਸ਼ੇੜੀ। ਉਹ ਪਤਾ ਨਾ ਕਿਵੇਂ ਟੰਗਿਆ ਅੰਦਰ, ਹੁਣ ਗੋਲੀਆਂ ਮਾਰਨੀਆਂ ਇਹਨਾਂ ਨੇ, ਸਮਝ ਗਏ ਨਾ? ਜਿੰਨੀਆਂ ਮਰਜ਼ੀ ਪੋਸਟਾਂ ਪਾ ਲਓ, ਔਕਾਤ ਤਾਂ ਤੁਹਾਡੀ ਤੁਹਾਨੂੰ ਲੱਗੀ ਗਈ ਹੋਣੀ ਆ ਪਤਾ। ਆ ਜਿਹੜਾ ਇੱਕ ਮੈਨੂੰ ਫੋਨ ਕਰ ਰਿਹਾ ਸੀ ਹੁਣ ਥੋੜੀ ਦੇਰ ਪਹਿਲਾਂ, ਫੋਨ ਨਾ ਕਰ, ਲਾਈਵ ਜਵਾਬ ਦੇ ਦੀ ਜਿਹੜਾ ਦੇਣਾ, ਮੈਂ ਨਹੀਂ ਗੱਲ ਗੁੱਲ ਕਰਦਾ ਤੇਰੇ ਵਰਗੇ ਕਤੀੜ ਨਾਲ, ਸਮਝ ਗਿਆ ਨਾ? ਇੱਕ ਫੋਨ ਕਰ ਰਿਹਾ ਸੀ ਮੈਨੂੰ ਆ ਥੋੜੀ ਦੇਰ ਪਹਿਲਾਂ ਹੁਣੇ, ਸਮਝ ਗਿਆ ਨਾ? ਅਸੀਂ ਨਹੀਂ ਕੋਈ ਜਵਾਬ ਦੇਣਾ ਤੈਨੂੰ, ਜ਼ਰੂਰੀ ਨਹੀਂ ਹੈਗਾ ਸਾਨੂੰ ਕੋਈ ਤੈਨੂੰ ਜਵਾਬ ਦਈਏ ਕਤੀੜ ਨੂੰ ਅਸੀਂ। ਬਾਕੀ romi ਬਾਈ ਦੱਸੀ ਗਿਆ ਕਿ ਤੁਸੀਂ ਤੁਹਾਡੀ ਔਕਾਤ ਹੈ ਕੀ ਆ। ਯਾਰ ਮੈਂ ਦੇਖ, ਮੈਂ ਯਾਰ ਚੱਕਦਾ ਹੀ ਨਹੀਂ ਫੋਨ ਕਤੀੜਾਂ ਦਾ, ਮੈਂ ਕਿਉਂ ਚੱਕਾਂ ਕਤੀੜਾਂ ਦਾ ਫੋਨ, ਜਿਨ੍ਹਾਂ ਦੀ ਆਪਣੀ ਕੋਈ ਔਕਾਤ ਹੀ ਹੈ ਨਹੀਂ ਕਿ ਮੈਂ ਕਿਉਂ ਚੱਕਾਂ ਉਹਨਾਂ ਦਾ ਫੋਨ, ਜਿਨ੍ਹਾਂ ਦੀ ਆਪਣੀ ਕੋਈ ਔਕਾਤ ਨਹੀਂ। ਪਹਿਲਾਂ ਸਾਡੇ ਬਰਾਬਰ ਦਾ ਲੈਵਲ ਕਰੋ, ਸਾਡੇ ਬਰਾਬਰ ਦੀ ਔਕਾਤ ਬਣਾਓ, ਫਿਰ ਤੁਹਾਡਾ ਫੋਨ ਚੱਕਾਂਗੇ, ਸਮਝ ਗਏ ਨਾ? ਫਿਰ ਤੁਹਾਡਾ ਦੇਖਾਂਗੇ ਫੋਨ ਚੱਕਣਾ ਕਿ ਨਹੀਂ ਚੱਕਣਾ। ਪਹਿਲਾਂ ਲੈਵਲ ਬਰਾਬਰ ਕਰੋ, ਲੈਵਲ ਬਰਾਬਰ, ਸਮਝ ਗਏ ਨਾ? ਜਿੱਦਾਂ ਲੈਵਲ ਬਰਾਬਰ ਹੋ ਜੂ ਤਾਂ ਥੋੜਾ ਥੋੜਾ ਥੱਲੇ ਰੱਖ ਲੈਂਦੇ ਆ, ਥੋੜਾ ਥੱਲੇ ਤੱਕ ਤਾਂ ਆ ਜਾਓ, ਅੱਧੇ ਕੁ ਤੱਕ ਤਾਂ ਆ ਜਾਓ, ਫੇਰ ਤੁਹਾਡਾ ਫੋਨ ਚੱਕ ਲਾਂਗੇ, ਫਿਰ ਤੁਹਾਨੂੰ ਲਾਈਵ 'ਚ ਵੀ ਲੈ ਲਾਂਗੇ। ਹੁਣ ਮਿੰਨਤਾਂ ਨਾ ਕਰੋ ਕਿ ਲਾਈਵ 'ਚ ਲਓ ਸਾਨੂੰ, ਕਿਉਂ ਮਿੰਨਤਾਂ ਕਰ ਰਹੇ ਹੋ ਯਾਰ? ਆਪਣਾ ਕਰ ਲਓ ਤੁਸੀਂ ਲਾਈਵ, ਅੱਗੇ ਤੁਸੀਂ ਕਰਦੇ ਹੀ ਹੋ, ਤਿੰਨ ਤਿੰਨ ਵਾਰ ਕਰਦੇ ਹੋ ਦਿਨ 'ਚ, ਅੱਜ ਤੱਕ ਕਦੇ ਕਿਹਾ ਨਹੀਂ ਸਾਨੂੰ ਲਓ ਆਪਣੇ ਲਾਈਵ 'ਚ। ਬਾਕੀ ਇੱਕ ਬੰਦਾ ਬਾਈ ਲਿਖ ਰਿਹਾ ਵਾ ਮੇਰੇ ਕੱਪੜਿਆਂ ਨੂੰ ਲੈ ਕੇ, ਮੇਰੇ ਕੱਪੜਿਆਂ ਨੂੰ ਲੈ ਕੇ ਲਿਖ ਰਿਹਾ ਵਾ, ਕੋਈ ਬ੍ਰਾਂਡ ਬਰੂੰਡ ਦਾ ਜਾਂ ਕੁਝ ਹੋਰ ਲਿਖ ਰਿਹਾ ਵਾ, ਬਕਵਾਸ ਲਿਖ ਰਿਹਾ ਵਾ।
ਸਰੀਰ ਢੱਕਣ ਨੂੰ ਜਿੰਨੇ ਕੁ ਕੱਪੜੇ ਚਾਹੀਦੇ ਆ ਉਹ ਪਾਏ ਹੋਏ ਆ ਮੇਰੇ, ਚਾਹੇ ਦੇਸੀ ਪਾਏ ਹੋਣ ਚਾਹੇ ਬ੍ਰਾਂਡਡ ਪਾਏ ਹੋਣ, ਸਰੀਰ ਤਾਂ ਢਕਿਆ ਹੋਇਆ ਨਾ, ਆਪਣੀ ਮਿਹਨਤ ਦੇ ਪੈਸਿਆਂ ਨਾਲ ਢਕਿਆ ਹੋਇਆ, ਕੋਈ ਸੰਗਤ ਦੇ ਪੈਸਿਆਂ ਨਾਲ ਨਹੀਂ ਢਕਿਆ ਹੋਇਆ। ਕੋਈ ਸੰਗਤ ਦੇ ਪੈਸੇ ਨਾਲ ਮੈਂ ਨਸ਼ਾ ਨਹੀਂ ਕਰਦਾ, ਕੋਈ ਸੰਗਤ ਦੇ ਪੈਸੇ ਤੇ ਮੈਂ ਐਸ਼ ਨਹੀਂ ਕਰਦਾ, ਸਮਝ ਗਏ ਨਾ? ਲੱਗੇ ਹੋਏ ਹੋ ਮੈਨੂੰ ਤੁਸੀਂ, ਫਿਰ ਮੇਰੇ ਤੋਂ ਹੋਰ ਨਾ ਸੁਣ ਲਿਓ ਕੁਛ। ਅਸੀਂ ਤਾਂ ਸਾਡੀ ਮਿਹਨਤ ਦੀ ਕਮਾਈ ਆ, ਅਸੀਂ ਬ੍ਰਾਂਡਡ ਪਾਈਏ ਚਾਹੇ ਸਿੰਪਲ ਪਾਈਏ ਚਾਹੇ ਸੇਲ ਵਾਲੇ ਪਾਈਏ, ਤੁਹਾਡਾ ਢਿੱਡ ਦੁਖਦਾ? ਪਹਿਲਾਂ ਤਾਂ ਮੈਨੂੰ ਇਹ ਦੱਸੋ, ਤੁਹਾਡਾ ਢਿੱਡ ਦੁਖਦਾ? ਅਸੀਂ ਉਹਨਾਂ ਵਾਂਗੂ ਨਹੀਂ ਹੈਗੇ ਦਸ ਹਜ਼ਾਰ ਰੁਪਏ ਦਾ ਨਸ਼ਾ ਲੈ ਲੈਣਾ, ਪੈਸਾ ਸੰਗਤ ਦਾ, ਠੀਕ ਨਹੀਂ? ਅਸੀਂ ਉਹਨਾਂ ਚੋਂ ਨਹੀਂ ਹੈਗੇ ਸੰਗਤ ਦੇ ਪੈਸੇ ਤੋਂ ਤੇਲ ਪਵਾਉਣਾ ਗੱਡੀ 'ਚ, ਠੀਕ ਨਹੀਂ? ਖਾਤੇ 'ਚ ਹਜ਼ਾਰ ਰੁਪਈਆ ਹੋਵੇ, ਇਲੈਕਸ਼ਨਾਂ ਦੇ ਵਿੱਚ ਲੱਖਾਂ ਰੁਪਈਆ ਖਰਚ ਕੀਤਾ ਹੋਵੇ, ਅਸੀਂ ਉਹਨਾਂ ਚੋਂ ਨਹੀਂ ਹੈਗੇ। ਅਸੀਂ ਉਹਨਾਂ ਚੋਂ ਨਹੀਂ ਹੈਗੇ ਕਿ ਜਥੇਬੰਦੀ ਬਣਾ ਕੇ ਤੇ ਪੈਸੇ ਇਕੱਠੇ ਕੀਤੇ, ਅਸੀਂ ਨਹੀਂ ਹੈਗੇ ਉਹਨਾਂ ਚੋਂ। ਮੈਨੂੰ ਤਾਂ ਆਹੀ ਠੀਕ ਆ, ਮੇਰਾ ਤਨ ਤਾਂ ਟਕਿਆ ਹੋਇਆ ਨਾ, ਮੇਰਾ ਤਨ ਟਕਿਆ ਹੋਇਆ, ਚਾਹੇ ਬ੍ਰਾਂਡ ਨਹੀਂ ਪਾਇਆ ਹੋਇਆ, ਚਾਹੇ ਘਰ ਸੇਲ ਤੋਂ ਲਈ ਹੋਈ ਆ ਮੇਰੀ, ਚੱਲ ਹੋਰ ਦੱਸ, ਪਰ ਆਪਣੀ ਮਿਹਨਤ ਦੀ ਕਮਾਈ ਦੀ ਲਈ ਹੋਈ ਆ, ਕੋਈ ਸੰਗਤ ਦੇ ਪੈਸੇ ਤੋਂ ਨਹੀਂ ਮੈਂ ਲਈ, ਸਮਝ ਗਏ ਨਾ? ਕੋਈ ਸੰਗਤ ਦੇ ਪੈਸੇ ਤੇ ਮੈਂ ਜਹਾਜ਼ਾਂ ਦੀ ਸੈਰ ਨਹੀਂ ਕਰਦਾ, ਮੈਂ ਸੰਗਤ ਦੇ ਪੈਸੇ ਦੇ ਉੱਪਰ ਆਪਣੇ ਗੱਡੀਆਂ ਨਹੀਂ ਲਈਆਂ, ਫੋਰਚੂਨਰਾਂ, ਮਰਸੀਡੀਜ਼ਾਂ, ਸਮਝ ਗਏ ਨਾ? ਅਸੀਂ ਆਪਣੀ ਮਿਹਨਤ ਦੀ ਕਮਾਈ ਨਾਲ ਬੱਸ ਚੜ੍ਹ ਕੇ ਜਾਈਦਾ ਜਿੱਥੇ ਜਾਈਦਾ, ਪੈਸੇ ਪੱਲਿਓਂ ਲਾ ਕੇ ਜਾਈਦੇ ਆ, ਸਮਝ ਗਏ ਨਾ? ਲਾਈਵ ਲੈ ਲਓ, ਲਾਈਵ ਚ ਲੈ ਲਓ। ਵਾਹ ਤੁਹਾਡੇ ਸ਼ਾਬਾਸ਼, ਨਹੀਂ ਲੈਂਦੇ ਜਾਂ ਜੋ ਕਰਨਾ, ਪਹਿਲਾਂ ਲੈਵਲ ਬਰਾਬਰ ਕਰਕੇ ਆਓ ਸਾਡੇ ਬਰਾਬਰ ਦਾ, ਸਮਝ ਗਏ ਨਾ? ਜਿੱਦਾਂ ਲੈਵਲ ਬਰਾਬਰ ਅੱਧਾ ਹੀ ਕਰ ਲਓ, ਸਾਡੇ ਬਰਾਬਰ ਅੱਧਾ ਹੀ ਕਰ ਲਓ, ਜਿੱਦਾਂ ਅੱਧਾ ਵੀ ਹੋ ਜਾਊਗਾ ਲੈ ਲਾਂਗੇ, ਸਮਝ ਗਏ ਕਤੀੜੋ? ਚਲੋ ਠੀਕ ਆ ਜੀ ਬਾਈ, ਇੰਨਾ ਕੁ ਜਵਾਬ ਦੇਣਾ ਸੀ। ਬਾਕੀ ਕਤੀੜਾਂ ਦੇ ਮਿਰਚਾਂ ਲੱਗੀਆਂ ਹੋਈਆਂ ਨੇ, ਲੱਗੀਆਂ ਰਹਿਣੀਆਂ ਸਾਰੀ ਉਮਰ। ਕਰਨ ਜੋਗੇ ਕੁਛ ਨਹੀਂ, ਕਮੈਂਟੀ ਕਰਨ ਜੋਗੇ ਨੇ, ਹੋਰ ਕਰਨਾ ਕੀ ਆ। ਇੱਕ ਕੋਈ ਗੋਲੀਆਂ ਮਾਰਦਾ ਸੀ ਲੁਧਿਆਣੇ ਕੋਰਟ ਦੇ ਵਿੱਚ, ਮੈਂ ਆਉਂਗਾ ਤੇਰਾ ਟਾਈਮ ਚੱਕਣ, ਉਹਦੇ ਕੋਲ ਸਮਰਾਲੇ ਤੋਂ ਲੁਧਿਆਣੇ ਤੱਕ ਦਾ ਕਿਰਾਇਆ ਨਹੀਂ ਜੁੜਿਆ ਪਿਓ ਦੇ ਪੁੱਤ ਕੋਲ, ਸਮਰਾਲੇ ਤੋਂ ਲੁਧਿਆਣੇ ਤੱਕ ਦਾ ਕਿਰਾਇਆ ਹੀ ਨਹੀਂ ਜੁੜਿਆ ਉਸ ਪਿਓ ਦੇ ਪੁੱਤ ਕੋਲ। ਮੈਂ ਗੋਲੀਆਂ ਤਾਂ ਉਹਨੇ ਬਹੁਤ ਦੂਰ ਦੀ ਗੱਲ ਆ ਮਾਰਨ ਆਉਣਾ ਸੀ, ਠੀਕ ਨਹੀਂ? ਬਾਕੀ ਉਂਗਲ ਨਹੀਂ ਕੋਈ ਲਾ ਸਕਦਾ, ਹੋਰ ਗੱਲ ਤਾਂ ਬਹੁਤ ਦੂਰ ਦੀ ਗੱਲ ਆ, ਉਂਗਲ ਨਹੀਂ ਕੋਈ ਕਰ ਸਕਦਾ, ਉਂਗਲ ਉਂਗਲ ਨਹੀਂ ਕੋਈ ਲਾ ਸਕਦਾ, ਸਮਝ ਗਏ ਨਾ? ਬਾਕੀ ਛੱਡੋ, ਸਭ ਨੂੰ ਪਤਾ ਵਾ ਕੀ ਲੈਵਲ ਆ ਕਤੀੜਾਂ ਦਾ।
ਮਿਰਚਾਂ ਲੱਗ ਗਈਆਂ, ਮਿਰਚਾਂ ਲੱਗ ਗਈਆਂ, ਥੱਲੇ ਲੱਗ ਗਈਆਂ ਮਿਰਚਾਂ। ਜਦੋਂ ਮਿਰਚਾਂ ਥੱਲੇ ਲੱਗਦੀਆਂ ਨੇ ਫਿਰ ਕਮੈਂਟ ਲਿਖਦੇ ਨੇ, ਫਿਰ ਚੀਕਾਂ ਵੱਜਦੀਆਂ ਨੇ ਨਾ, ਚੀਕਾਂ ਵੱਜਦੀਆਂ ਨੇ, ਚੀਕਾਂ ਵੱਜਦੀਆਂ ਵਾ, ਚੀਕਾਂ ਦਾ ਪੂਰੀਆਂ ਰਾਟ ਪਵਾਉਣੇ, ਰਾਟ, ਚੀਕਾਂ ਨਹੀਂ ਥੋੜੀਆਂ ਕਢਾਉਣੀਆਂ, ਰਾਟ ਪਵਾਵਾਂਗੇ ਪੂਰੇ, ਫਿਕਰ ਨਾ ਕਰੋ ਤੁਸੀਂ, ਰੁਕ ਜਾਓ, ਤੁਹਾਨੂੰ ਦਿਖਾਵਾਂਗੇ ਕੀ ਹੁੰਦਾ। ਕੁਛ ਨਹੀਂ ਹੋਣਾ ਤੇਰੇ ਤੋਂ, ਕੁਛ ਨਹੀਂ ਹੋਣਾ ਤੇਰੇ ਤੋਂ, ਕੁਛ ਨਹੀਂ ਹੋਣਾ ਤੇਰੇ ਤੋਂ। ਹੋਰ ਦੱਸ, ਕੁਛ ਨਹੀਂ ਹੋਣਾ ਤੇਰੇ ਤੋਂ, ਕੁਛ ਨਹੀਂ ਹੋਣਾ। ਤੂੰ ਜਿਹੜਾ ਲਿਖ ਰਿਹਾ ਨਾ, ਤੇਰੇ ਤੋਂ ਕੁਛ ਵੀ ਨਹੀਂ ਹੋਣਾ। ਉਹ ਆ ਤੂੰ ਜਿਹੜਾ ਥੱਲੇ ਲਮਕਦੇ ਹੁੰਦੇ ਆ ਨਾ, ਥੱਲੇ ਲਮਕਦੇ ਨਹੀਂ ਹੁੰਦੇ, ਉਹ ਆ ਤੂੰ, ਤੇਰੇ ਤੋਂ ਕੁਛ ਨਹੀਂ ਹੋਣਾ। ਉਹ ਜਿੰਨੇ ਮਰਜ਼ੀ ਲੰਬੇ ਹੋ ਜਾਣ, ਉਹ ਥੱਲੇ ਹੀ ਰਹਿੰਦੇ ਆ, ਉਹ ਥੱਲੇ ਹੀ ਲਮਕਦੇ ਹੀ ਰਹਿੰਦੇ ਹੁੰਦੇ ਆ। ਤੂੰ ਕੁਛ ਨਹੀਂ ਕਰ ਸਕਦਾ।